ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਸੁਣਾਓ, ਸਭ ਠੀਕ ਠਾਕ ਜੀ? ਉਮੀਦ ਕਰਦੇ ਹਾਂ ਸਭ ਠੀਕ ਹੋਣਗੇ ਸਤਿਗੁਰਾਂ ਦੀ ਕਿਰਪਾ ਸਦਕਾ। ਕੋਈ ਅੰਮ੍ਰਿਤ ਵੇਲੇ ਸਾਢੇ ਕੁ ਤਿੰਨ ਵਜੇ ਦਾ ਟਾਈਮ ਹੋ ਗਿਆ ਤੇ ਅੱਜ ਆਪਣੀ ਬੇਰ ਸਾਹਿਬ ਆਸਾ ਦੀ ਵਾਰ ਸੀ ਤੇ ਆਪਾਂ ਚੱਲੇ ਸੀ। ਤੇ ਫਿਰ ਪਰਿਵਾਰ ਵੀ ਕਹਿੰਦਾ ਕਿ ਸ਼ੋਹਰ ਵੀ ਕਹਿੰਦੇ, ਇਹਦੀ ਮੰਮਾ ਵੀ ਕਹਿੰਦੇ ਵੀ ਅਸੀਂ ਵੀ ਸਵੇਰੇ ਜਾਣਾ ਵਾ। ਪਹਿਲਾਂ ਤਾਂ ਸਾਡਾ ਇਰਾਦਾ ਵੀ ਸੋਹਣੇ ਸੁੱਤੇ ਨੂੰ ਛੱਡ ਜੀਏ, ਤੇ ਫਿਰ ਇਹ ਪਰ ਉੱਠ ਹੀ ਪਿਆ। ਤੇ ਚਲੋ ਚੰਗੀ ਗੱਲ ਹੈ, ਕਿਉਂਕਿ ਅੰਮ੍ਰਿਤ ਵੇਲਾ ਜਿਹੜਾ ਉਹ ਸਾਰਿਆਂ ਦੇ ਹਿੱਸੇ ਨਹੀਂ ਆਉਂਦਾ, ਬੜੇ ਕਰਮਾਂ ਵਾਲਿਆਂ ਦੇ ਹਿੱਸੇ ਅੰਮ੍ਰਿਤ ਵੇਲਾ ਆਉਂਦਾ ਏ। ਤੇ ਜਿਹੜਾ ਬੰਦਾ ਵੀ ਅੰਮ੍ਰਿਤ ਵੇਲੇ ਉੱਠਦਾ ਏ, ਗੁਰੂ ਸਾਹਿਬ ਦੀ ਬਾਣੀ ਪੜ੍ਹਦਾ ਏ, ਗੁਰੂ ਸਾਹਿਬ ਉਹਦੀਆਂ ਝੋਲੀਆਂ ਭਰਦੇ, ਉਹਨਾਂ ਤੇ ਮਿਹਰਾਂ ਕਰਦੇ ਨੇ। ਤੇ ਜੁੜੇ ਰਹੋ ਵਲੌਗ ਦੇ ਨਾਲ। ਹੁਣ ਆਪਾਂ ਜਾ ਕੇ ਬੇਰ ਸਾਹਿਬ ਆਸਾ ਦੀ ਵਾਰ ਲਾਵਾਂਗੇ ਤੇ ਤੁਸੀਂ ਵੀ ਦਰਸ਼ਨ ਕਰਿਓ ਵਲੌਗ ਦੇ ਵਿੱਚ ਤੇ ਅਸੀਂ ਵੀ ਕਰਾਂਗੇ, ਗੁਰੂ ਸਾਹਿਬ ਦੇ ਚਰਨ ਪਰਸਾਂਗੇ। ਜੁੜੇ ਰਹੋ ਜੀ ਵਲੌਗ ਦੇ ਨਾਲ ਜੀ। ਸੋਹਣੀ ਸਾਡਾ ਰੈਡੀ ਹੋ ਚੱਲਿਆ, ਐਨ ਮਾਰ ਮੂਲ ਕੱਸ ਲਿਆ ਸਿਰ ਤੇ ਐ। ਚਲੀਏ ਸੋਹਣੀ ਦਾ? ਚਲੋ ਜੀ, ਇਹ ਚਾਬੀ ਫੜਾਓ ਵੀ ਗੱਡੀ ਦੀ, ਲਓ ਆ ਜਾਓ, ਮਿੰਟੋ ਮਿੰਟੀ ਆ ਜਾਓ, ਫਿਰ ਮੈਂ ਗੱਡੀ ਨੂੰ ਸਲਫ ਮਾਰਦਾ, ਠੀਕ ਆ? ਕੋਈ ਨਹੀਂ, ਠੰਡ ਲੱਗਦੀ ਹਟ ਜਾਣੀ ਹੈ। ਨਰਾਤੇ ਚੱਲਣ ਡਿਆ ਨਾ, ਨਰਾਤੇ ਨੇ ਰਮਣ, ਨਰਾਤਿਆਂ ਨਾਲ ਕਰਕੇ ਹੀ ਆ ਸਾਰਾ ਪ੍ਰੋਗਰਾਮ ਨਾ।
ਹੂੰ। ਹੂੰ।
ਪਤਾ ਨਹੀਂ ਗੁਰਦੁਆਰੇ ਸਮਾਗਮ ਕੀ ਜਾਂ ਨਰਾਤਿਆਂ ਦਾ ਹੀ ਜੀ। ਆਪਾਂ ਪਹੁੰਚ ਗਏ ਹਾਂ ਜੀ ਹੁਣ ਬੇਰ ਸਾਹਿਬ, ਗੁਰੂ ਸਾਹਿਬ ਦੀ ਕਿਰਪਾ ਸਦਕਾ। ਤੇ ਟਾਈਮ ਹੋ ਗਿਆ ਕੁਝ ਚਾਰ ਵਜੇ ਦਾ, ਪੰਦਰਾਂ ਕੁ ਮਿੰਟ ਰਹਿ ਗਏ ਡਿਊਟੀ ਸ਼ੁਰੂ ਹੋਣ 'ਚ। ਤੇ ਬੰਦ ਕੀਤਾ ਨਹੀਂ, ਠੀਕ ਹੈ, ਖੁੱਲ੍ਹਾ ਹੀ ਆ। ਤੇ ਐਂ ਦੀ ਆਪਾਂ ਕੋਈ ਦੀ ਹੈ ਵੀ ਖੁੱਲ੍ਹਾ ਹੁੰਦਾ, ਨਹੀਂ ਤੇ ਆਉਂਦੀ ਕਈ ਵਾਰੀ ਗੇਟ ਬੰਦ ਹੁੰਦਾ, ਆਹ ਗੇਟ ਖੁੱਲ੍ਹਾ ਹੁੰਦਾ। ਵਾਹਿਗੁਰੂ ਧੰਨ ਨਾਨਕ ਪਾਤਸ਼ਾਹ ਕਿਰਪਾ ਕਰੋ। ਹਾਂ, ਸੱਚਾ ਪਾਤਸ਼ਾਹ, ਕੋਟਨ ਕੋਟ ਧੰਨਵਾਦ ਸੱਚੇ ਪਾਤਸ਼ਾਹ ਜੀ ਆਪ ਜੀ ਦਾ। ਹਾਂ, ਉੱਥੇ ਲਾਉਣੇ ਆ ਇਹ ਆ ਵੀ ਇੱਥੇ ਸੇਫ ਰਹਿੰਦੀ ਗੱਡੀ, ਇੱਥੇ ਲਾ ਲੈਂਦੇ ਆਪਾਂ ਗੱਡੀ ਤੇ। ਤੁਸੀਂ ਦੇਖ ਲਿਓ। ਆ ਜਾਓ ਵੀ ਆ ਜਾਓ। ਵਾਹ, ਸੱਚੇ ਪਾਤਸ਼ਾਹ ਕਿਰਪਾ ਕਰਿਓ।
ਪਿਆਰਿਓ, ਅਕਥ ਕੀ ਕਰਹਿ ਕਹਾਣੀ, ਕਰਹਿ ਕਹਾਣੀ ਕਥ ਕੇਰੀ, ਕਿਤ ਦੁਆਰੈ ਪਾਈਐ।
ਵਾਹ ਵਾਹ, ਸੱਚੇ ਪਾਤਸ਼ਾਹ।
ਤਨ ਮਨ ਧਨ ਸਭ ਸੋਖ ਤੁਝ ਕੋ ਹੁਕਮ ਮੰਨੈ ਪਾਈ।
ਬਾਬੇ ਨੇ ਕੰਬਲ ਵੇ ਲਿਆ, ਕੰਬਲ ਲਿਆ ਕੇ ਤੌਲੀਆ ਲਿਆ ਸਭ ਨੇ ਨਾ ਹੈ ਤੌਲੀਆ।
ਸੋ ਹੋਵੈ ਤੇਰੇ ਨਾਹੀ, ਜਾਣੈ ਨਾਨਕ ਮਨ ਪਿਆਰੇ। ਸਦਾ ਗੁਰ ਪ੍ਰਸਾਦਿ ਜਨਿ ਆਪ ਤਜਿਆ ਹਰ ਵਾਸਨਾ ਸਮਾਣੀ। ਕਹਿ ਨਾਨਕ ਚੱਲ ਭਗਤਾਂ ਜੁਗ ਹੋ ਜੁਗ ਨਿਰਾਲੇ। ਜਿਉ ਤਿਉ ਚਲਾਏ ਸੁਣਾਇਆ। ਇਹ ਹੁਕਮ ਕੈ ਮਨ ਵਸੇ ਮਨ ਲਿਖਿਆ ਆਇਆ। ਜਗ ਮੇਰੇ ਕਹਿ ਗਈ ਨ ਪਾਲਨ ਸਰਗੁਣ ਤੇ ਕਰਨੀ ਕਮਾਣੀ। ਕੂੜ ਵਿਸੋਇ ਪਹੁੰਚੈ ਨਾਹੀ ਸਸ ਸਮਾਣੀ। ਜਨਮ ਰਤਨ ਨਿਕਟਿਆ ਭਲੇ ਸੇ ਬਣਜਾਰੇ। ਕਹੈ ਨਾਨਕ ਜਨ ਮਨ ਸਦਾ ਰਹੈ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਨ ਗਾਵੋ ਝੂਠੀ। ਅੰਮ੍ਰਿਤ ਸਦਾ ਰਹੋ ਹਰਿ ਰੰਗ, ਜਪਿਓ ਸਾਰੰਗ ਪਾਣੀ, ਕਹੈ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਸਤਿਗੁਰੂ ਬਿਨਾ ਹੋਰ ਕੱਚੀ ਹੈ ਬਾਣੀ, ਬਾਣੀ ਨ ਕੱਚੀ ਸਤਿਗੁਰੂ ਬਾਝੋਂ ਹੋਣ ਕੱਚੀ ਬਾਣੀ। ਕਹਦੇ ਕੱਚੇ ਸੁਣਦੇ ਕੱਚੇ ਕੱਚੀ ਆਖੋ ਬਾਣੀ। ਗੁਰ ਕਾ ਸਭ ਰਤਨ ਹੈ ਹੀਰੇ ਨਿਤ ਜੜਾਓ, ਸਤਿ ਨਿਤ ਮਨ ਲਾਗਾ ਏਕ ਹੋਆ ਸਮਾਉ। ਸਤ ਸੇਤੀ ਮਨ ਮਿਲਿਆ ਸੱਚਾ ਲਾਇਆ ਭਾਉ। ਆਪੇ ਹੀਰਾ ਰਤਨ ਆਪੇ ਵਿਸ਼ਨੂੰ ਦੇ ਗੁਰ ਸਹਾਇ। ਕਹੈ ਨਾਨਕ ਸਤ ਰਤਨ ਹੈ ਹੀਰਾ ਨਿਤ ਜੜਾਓ। ਸਿਵ ਸਤ ਕਰਤੇ ਆਪ ਉਪਾਏ ਕੈ ਕਰਤਾ।
ਹਮ ਔਗੁਣ ਭਰੇ ਏਕ ਗੁਣ ਨਾਹੀ ਬਚਨ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ। ਅਸੀਂ ਆਸਾ ਦੀ ਵਾਰ ਲਾ ਕੇ ਆ ਗਏ ਆ ਤੇ ਹੁਣ ਆਪਾਂ ਵਾਪਸੀ ਚੱਲਾਂਗੇ ਘਰਾਂ ਨੂੰ। ਤੇ ਸੋਹਣੀ ਨਹੀਂ ਸਾਡਾ ਵੇਖੋ, ਇਹ ਸੁੱਤਾ ਨਹੀਂ ਪਰ ਸੌਂ ਗਿਆ ਤਾਂ ਥੋੜਾ ਥੋੜਾ, ਪਰ ਸੁੱਤਾ। ਠੀਕ ਠੀਕ ਹੈ, ਚਲੋ ਠੀਕ ਹੈ ਫਿਰ। ਠੀਕ ਹੈ ਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅੰਧ ਨ
ਆਵੇ ਸਾਡੇ ਬੰਦੇ ਆਉਂਦੇ।
ਤੁਸੀਂ ਕਿੱਧਰ?
ਬਦਲੋ ਜੋ ਕਾਲ ਕਿਰਪਾ ਕਰਾ।
ਸਤਿ ਸ੍ਰੀ ਅਕਾਲ।
ਇਹ ਸਾਡੇ ਸੇਵਾਦਾਰ, ਮੁੱਖ ਸੇਵਾਦਾਰ ਜਿਹੜੇ ਗੁਰਦੁਆਰਾ ਸਾਹਿਬ ਸੇਵਾ ਕਰਦੇ ਆ।
ਗੁਰੂ ਨਾਨਕ
ਇਹਨਾਂ ਨੂੰ ਬਾਸ਼ਨਾ ਆ ਗਈ ਬਾਬੇ ਦੀ ਆਸਾ ਦੀ ਵਾਰ।
ਆਹੋ, ਇਹਨੂੰ ਪਤਾ ਲੱਗ ਗਿਆ।
ਜੀਵਨ ਚਰਨਾ ਬੰਦਨਾ
ਆਹੋ,
ਕਿੱਦਾਂ, ਠੀਕ ਆ?
ਕਰ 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 ਮਾਤ। ਗੁਰੂ ਨਾਨਕ।
ਠੀਕ ਹੈ, ਆ ਜਾਓ ਫਿਰ।
ਸਤਿ ਸ੍ਰੀ
ਆਸਾ ਦੀ ਵਾਰ ਲਾ ਕੇ ਆਪਾਂ ਪਹੁੰਚ ਗਏ ਹਾਂ ਘਰੇ ਤੇ ਉਹ ਉਧਰ ਸਾਡਾ ਬੰਦਾ ਜਿਹੜਾ ਕੰਮ ਕਰਨ ਡਿਆ, ਆ ਵੇਖ ਕੇ ਇਹ ਕੀ ਕਰਨ ਡਿਆ। ਐਸ਼ਪ੍ਰੀਤ ਸਿੰਘ ਆ ਛੁੱਟੀ ਸੀ, ਇਹਨੂੰ ਇਹ ਆਖਿਆ ਵੀ ਅਹ, ਤੂੰ ਸਾਰੀ ਇੱਥੇ ਸਫਾਈ ਸਫਾਈ ਕਰਨੀ ਆ ਤੇ ਉਦਾਂ ਦੇ ਵੇਲਾ ਤੁਰਿਆ ਫਿਰਦਾ ਰਹਿੰਦਾ ਸੀ, ਇਹਨੂੰ ਲਾਈਏ ਇਹਨੂੰ ਕੰਮ ਕੁੰਮ ਤੇ ਥੋੜਾ ਬਹੁਤਾ ਕੰਮ ਕਰੇ, ਚੱਲ ਸੇਵਾ ਕਰੂ, ਗੁਰੂ ਘਰ ਕੋ ਫਲ ਮਿਲੂਗਾ। ਤੇ ਆਵੇ ਲੱਗਾ, ਤੁਹਾਨੂੰ ਦਿਖਾਉਣੇ ਆ ਕਿਉਂ ਤੇ ਕਰੂੰਗਾ ਨਾ ਲੱਗਾ ਵਾਂ। ਮਿੱਟੀ ਮਿੱਟੀ ਮ- ਮਿੱਟੀ ਨਾ ਪੁੱਤ ਜਿਆਦੀ ਕੱਢ, ਮਿੱਟੀ ਨਾ ਖੁਰਚ ਜਿਆਦੀ, ਉੱਤੋਂ ਉੱਤੋਂ ਖੁਰਚ ਇਹਨਾਂ ਨੂੰ। ਹਾਂ, ਉਹ ਪਹਿਲਾਂ ਉੱਥੋਂ ਸ਼ੁਰੂ ਕਰ, ਉਹ ਜਿਹੜੇ ਚੁੱਲ੍ਹੇ ਬਣਾਉਣੇ ਆ ਉਸ ਸਫਾਈ ਕਰਨੀ, ਉੱਥੋਂ ਲੱਗ ਪਹਿਲਾਂ, ਉਹ ਚੁੱਲ੍ਹਿਆਂ ਦੇ ਲਾਗੋਂ ਲਾਗੋਂ ਕਰ, ਇੱਥੋਂ ਲੱਗ ਜਾ।
ਮਹਾਰਾਜ ਦਾ ਦਿਨ ਆ ਰਿਹਾ, ਸਫਾਈ ਕਰਨ ਲੱਗੇ।
ਆ ਗੁਰੂ ਰਾਮਦਾਸ ਜੀ ਦਾ ਅਵਤਾਰ ਪੁਰਬ ਆ ਰਿਹਾ ਵਾ ਤੇ ਤਿਆਰੀਆਂ ਆਪਾਂ ਹੁਣ ਤੋਂ ਹੀ, ਤੇ ਅੱਜ ਇਹਨਾਂ ਨੇ ਮਹਾਰਾਜ ਕਿਰਪਾ ਕਰੇ ਨਾਲ ਰਲ ਕੇ ਤੇ ਚਾਦਰਾਂ ਵੀ ਦਰਬਾਰ ਵਾਲੀਆਂ ਜਿਹੜੀਆਂ ਅੰਦਰ ਸਾਰੀਆਂ ਧੋਣੀਆਂ ਵਾ ਤੇ ਸੱਚੇ ਪਾਤਸ਼ਾਹ ਕਿਰਪਾ ਕਰਨ ਤੇ ਮਹਾਰਾਜ ਕਿਰਪਾ ਕਰੇ। ਚਲੋ ਜੀ, ਆਪਾਂ ਹੁਣ ਇੱਥੇ ਹੀ ਕਰਦੇ ਹਾਂ ਅੱਜ ਦੇ ਵਲੌਗ the and, ਤੇ ਜਰੂਰ ਸਪੋਰਟ ਕਰਿਆ ਕਰੋ, ਸਾਰਾ ਸਾਡਾ ਵਲੌਗ ਵੇਖਿਆ ਕਰੋ। ਸਾਡਾ ਵਾਚ ਟਾਈਮ ਥੋੜਾ ਘੱਟ ਆ ਤੇ ਉਹ ਪੂਰਾ ਹੋ ਗਿਆ ਤੇ ਗੁਰੂ ਸਾਹਿਬ ਦੀ ਕਿਰਪਾ ਹੋ ਜਾਣੀ ਫਿਰ, ਤੇ ਫਿਰ ਸਾਡਾ YouTube channel ਜਿਹੜਾ ਚੱਲ ਪੈਣਾ ਵਾ। ਪਹਿਲਾਂ ਹੀ ਵਾਚ ਟਾਈਮ ਪੂਰਾ ਕੀਤਾ ਸੀ ਤੇ ਫਿਰ ਉਹਨਾਂ ਵਾਚ ਟਾਈਮ ਸਾਨੂੰ ਦੇ ਦਿੱਤਾ ਵੀ ਫੇਰ ਪੂਰਾ ਕਰੋ, ਤੇ ਜੁੜਿਆ ਰਿਹਾ ਕਰੋ ਵਲੌਗ ਦੇ ਨਾਲ। ਸੋਹਣੀ ਤਾਂ ਕਰੋ ਇੱਧਰ, ਬਾਏ ਬਾਏ।